ਦਾਦੀ, ਮੈਨੂੰ ਨਹੀਂ ਪਤਾ, ਮੈਨੂੰ ਬਾਹਰ ਜਾ ਲੈਣ ਦਿਓ। ਮੈਨੂੰ ਨਹੀਂ ਤੇ ਨਸ਼ਾ ਲੈ ਕੇ ਦਿਓ, ਨਹੀਂ ਪੈਸੇ ਦਿਓ, ਮੈਨੂੰ ਬਾਹਰ ਜਾ ਲੈਣ ਦਿਓ ਮੈਨੂੰ।
ਪੁੱਤ, ਮੈਂ ਤੈਨੂੰ ਬਾਹਰ ਨਹੀਂ ਜਾਣ ਦੇਣਾ। ਉਹ ਤੇ ਮੈਨੂੰ ਤੇਰੇ ਲਾਗੇ ਭਾਲ ਕੇ ਗਏ, ਅੱਗੇ ਵੇ ਮੈਨੂੰ ਕਿੰਨਾ ਬੁਰਾ ਭਲਾ ਆਖਦੇ ਆ ਵੀ ਤੂੰ ਹੀ ਇਹਨੂੰ ਮਾੜੇ ਪੈਸੇ ਦੇ ਦੇ ਕੇ ਮਾੜੇ ਉਹ ਕਰ ਚਸਕੇ ਲਵਾਤੇ ਆ।
ਮੈਂ ਨੀ ਦਾਦੀ, ਮੇਰੇ ਜੀ ਨੂੰ ਕੋ ਹੋਈ ਜਾਂਦਾ, ਮੈਨੂੰ ਨੀ ਪਤਾ, ਜਿਹੜੇ ਮੰਮਾ ਕੋਲ ਨਸ਼ਾ ਵਾ ਉਹ ਲੈ ਕੇ ਦੇ ਦਿਓ ਮੈਨੂੰ।
ਰਾਜੇ, ਮੈਂ ਪੁੱਤ ਤੈਨੂੰ ਕਿੱਡੇ ਲਾਡਾ ਪਿਆਰਾ ਨਾਲ ਪਾਲਿਆ ਆ, ਤੂੰ ਮੈਨੂੰ ਕਿਹੜੇ ਦਿਨ ਦਿਖਾਲਣ ਨੂੰ ਉਹ ਗੱਲ ਵੀ ਬਾਲ ਛੜਿਆ ਵਾ। ਮੈਂ ਤਾਂ ਮਰ ਜਾਂਦੀ ਤੇ ਚੰਗਾ ਸਗੋਂ ਇਹ ਜਿਹੇ ਦਿਨ ਵੇਖਣ ਕੋਲੋਂ। ਕੀ ਥੁੜਿਆ ਸੀ ਮੈਨੂੰ? ਮੈਂ ਤੇ ਤਰਲਿਆਂ ਨੇ ਤੈਨੂੰ ਲਿਆ ਸੀ, ਪਰ ਤੂੰ ਮੇਰਾ ਉਹ ਗੱਲ ਵੀ ਕੋਈ ਕਦਰ ਨਹੀਂ ਰਹਿੰਦਾ। ਤਾਂ ਮੈਂ ਧੀਆਂ ਪੁੱਤਾਂ ਨੇ ਕਦੀ ਮਾੜੀ ਚੰਗੀ ਨਹੀਂ ਕਹੀ, ਉਹ ਵੀ ਮੇਰੀ ਬੇਇੱਜ਼ਤੀ ਕਰਦੇ ਆ ਹੁਣ।
ਦਾਦੀ, ਮੈਨੂੰ ਨਹੀਂ ਪਤਾ, ਜਿਹੜਾ ਮਰਦਾ ਮੇਰੇ ਵੱਲੋਂ ਮਰੀ ਜਾਵੇ, ਮੈਨੂੰ ਨਹੀਂ ਪਤਾ, ਮੈਨੂੰ ਨਸ਼ਾ ਦੇ ਬਾ।
ਦੱਸ ਮੈਂ ਕਿਹੜਾ ਨਸ਼ਾ।
ਤੈਨੂੰ ਮੈਂ ਦਵਾ ਨਸ਼ਾ ਤੈਨੂੰ ਮੈਂ ਲਿਆ ਕੇ?
ਪੁੱਤ, ਕੀ ਗੱਲ ਆ? ਕੀ ਹੋਣ ਡਿਆ ਤੈਨੂੰ?
ਵੇਖਾ ਕਿੱਡਾ ਤਰਲੇ ਲੈਣ ਡਿਆ, ਕੀ ਤੈਨੂੰ ਕੀ ਗੋਲੀ ਵੱਜੀ ਕੀ ਨਹੀਂ।
ਪੁੱਤ, ਕੀ ਗੱਲ ਮੇਰੇ ਪੁੱਤ ਨੂੰ ਹੈ? ਹਾਏ, ਮੁੰਡਾ ਕਿੱਦਾਂ ਕਰੀ ਜਾਂਦਾ।
ਤੂੰ ਬਾਲਾ ਯਾਰਾ ਲਾੜਨਾ ਡਾ ਇੰਨਾ ਕਮੀਆਂ ਕਰਕੇ ਅੱਗੇ ਹਾਲ ਬਣਿਆ ਆ ਵੇਖ, ਤੇ ਉਹ ਤੂੰ ਹੋਰ ਤੋਂ ਇਹਨੂੰ ਲੜ ਲਵਾਉਂਦੀ ਹੋਰ ਜਗ੍ਹਾ ਤੈਨੂੰ ਦੇਖਣ ਨਹੀਂ ਦਿਆ ਵੀ ਕੀ ਬਣ ਗਿਆ ਦਾ।
ਮੇਰੇ ਬੜਾ ਜੀ ਨੂੰ ਕੁਛ ਹੁੰਦਾ ਮੁੰਡੇ ਵੱਲ ਵੇਖ ਕੇ, ਵੇਖ ਕਿੱਦਾਂ ਹੱਥ ਪੈਰ ਖੁਰਕੀ ਜਾਂਦਾ। ਕੀ ਹੁੰਦਾ ਤੇਰੇ ਹੱਥਾਂ ਨੂੰ ਪੁੱਤ? ਕਿਉਂ ਕਰਦਾ ਐਵੇਂ ਦੱਸ? ਮੈਂ ਨੀ ਥੋੜਾ ਜਿਹਾ ਇਹਨੂੰ ਕੁਛ ਦੇ ਦੋ।
ਤੂੰ ਬਹਿ ਜਾ ਮਾਰਨਾ, ਮੈਂ ਟਰੈਕਟਰ ਲੈ ਕੇ ਆਉਣਾ, ਇਹਨੂੰ ਫੜ ਕੇ ਰੱਖਣਾ ਇੱਥੇ, ਛੱਡਣਾ ਨਹੀਂ, ਜਾਣ ਨਹੀਂ ਦੇਣਾ ਕਿਸੇ ਬੰਨੇ। ਇਹ ਨਸ਼ਾ ਕੇਂਦਰ ਸੁੱਟਦਾ ਜਾ ਕੇ ਮੈਨੂੰ। ਹਾਲ ਵੇਖ ਕੀ ਬਣਿਆ ਇਹਦਾ। ਆਪਣੀ ਬੂਥੀ ਵੇਖ, ਬੂਥੀ ਪਹਿਲਾਂ ਬੂਥੀ ਕਿੱਧਰ ਜਾਂਦੀ ਆ। ਰੱਸੀ ਲਿਆ ਕੇ ਦੇ ਮੈਨੂੰ, ਇਹਨੂੰ ਫੜ ਕੇ ਜਾਵਾਂ, ਤੁਹਾਡੇ ਕੋਲ ਛੁੱਟ ਕੇ ਭੱਜਣਾ ਇਹਨੇ ਨਹੀਂ ਤੇ ਉਹ।
ਮੈਂ ਮਨੀ ਨਹੀਂ ਛੁੱਟ ਕੇ ਭੱਜਦਾ ਨਾ ਪੁੱਤ, ਬੰਨ ਮੇਰੇ ਸਾਹਮਣੇ ਜੇ ਬੰਨੇਗਾ ਮੇਰੇ ਤਾਂ ਆਪ ਜੀ ਨੂੰ ਕੁਛ ਹੁੰਦਾ ਵਾ।
ਮੰਮੀ, ਤੁਸੀਂ ਨਾ ਹੀ ਬੋਲੋ ਤੇ ਚੰਗੀ ਗੱਲ ਵਾ। ਤੁਸੀਂ ਮੈਨੂੰ ਰੱਸੀ ਫੜਾ ਉਰੇ, ਦੇ ਉਰੇ ਮੈਨੂੰ ਫੜਾ। ਇਹਨਾਂ ਨੇ ਕੰਜਰ ਨੇ ਭੱਜਣਾ ਫੇਰ ਤੁਸੀਂ ਗੱਲਾਂ ਕਰਦੇ ਹੋ ਜੀਆਂ।
ਉਹ ਜੀ ਆ ਸ਼ਦੈਣ ਵਾ ਜਿਹਨੇ ਰੱਸੀ ਫੜਾਤੀ।
ਆਹੋ।
ਮੰਮੀ, ਮੈਂ ਵੀ ਤਾਂ ਮਜਬੂਰੀ 'ਚ ਹੀ ਆਈ ਸਭ ਕੁਝ ਕਰਨ ਲਈ, ਮੈਨੂੰ ਦੱਸੋ ਮੈਥੋਂ ਕਿਹੜਾ ਉਹਦੀ ਹਾਲਤ ਵੇਖੀ ਜਾਣ ਡਈ ਆ।
ਤੁਹਾਨੂੰ ਬੜਾ ਪਤਾ ਹੈਗਾ।
ਪੁੱਤ, ਜੇ ਤੂੰ ਆ ਕੰਮ ਨਾ ਕਰਦਾ ਤਾਂ ਅੱਜ ਨਾ ਆ ਦਿਨ ਵੇਖਣੇ ਪੈਂਦੇ।
ਇੱਧਰ ਬਹਿ। ਮੈਂ ਤੂੰ ਕੰਜਰ, ਤੂੰ ਤਾਂ ਤੂੰ ਸਾਰਿਆਂ ਨੂੰ ਛੱਡ ਛੁੱਟ ਕੇ ਭੱਜਣਾ ਤੂੰ ਤੇ ਬਰਾਬਰ ਜਲਦੀ।
ਹਾਏ ਹਾਏ, ਮੁੰਡਾ ਡਿੱਗ ਨਾ ਪਵੇ ਏਦਾਂ ਨਾ।
ਹਾਏ ਰੱਬਾ।
ਨਹੀਂ ਡਿੱਗਦਾ, ਨਹੀਂ ਡਿੱਗਦਾ, ਤੂੰ ਰਹਿਣ ਦੇ, ਤੂੰ ਪਰੇ ਹਟ ਜਾ, ਛੱਡ ਦੇ, ਤੂੰ ਪਰੇ ਹਟ ਜਾ। ਗੱਲਾਂ ਕਰਦੀ ਆ।
ਪੁੱਤ, ਮੈਂ ਪੁੱਤ ਤੂੰ ਇਹੋ ਜਿਹੇ ਕੰਮ ਨਾ ਕਰਦਾ ਹੈ।
ਤੂੰ ਕੀ ਡੈਡੀ ਕਰੀ ਜਾਂਦਾ? ਛੱਡ ਦੇ ਮੈਨੂੰ, ਮੈਨੂੰ ਨੀ ਪਤਾ, ਮੈਨੂੰ ਜਾਣ ਦੇ ਬਾਹਰ।
ਇੱਥੇ ਤਾਂ ਹੀ ਸੁੱਤ ਰਹੇਗਾ ਤੂੰ, ਉੱਥੇ ਹੀ ਸੁੱਤ ਰਹੇਗਾ ਤੂੰ।
ਮੈਨੂੰ ਨੀ ਪਤਾ,
ਕੰਜਰਾ, ਤੂੰ ਮੈਨੂੰ ਜਿਵੇਂ ਤਾਇਆ ਨਾ ਤੂੰ ਮੈਨੂੰ।
ਮੈਨੂੰ ਜਾਣ ਦੇ ਬਾਹਰ, ਛੱਡ ਦੇ ਡੈਡੀ ਮੈਨੂੰ।
ਨਾ ਮਾਰੋ ਹੁਣ ਮੇਰੇ ਪੁੱਤ ਨੂੰ, ਨਾ ਮਾਰੋ।
ਵੇ ਮਨੀ ਨਾ ਪੁੱਤ।
ਮੇਰੀ ਸੁਣ ਲਾ ਗੱਲ, ਹੇਜ ਹੂਜ ਕਰਕੇ ਇਹਨੂੰ ਛੱਡਣਾ ਤਈ ਕਿਤੇ, ਤੈਨੂੰ ਮੈਂ ਦੱਸਾਂ, ਤੇਰਾ ਨੇ ਤੇ ਮੋਗ ਜਾ ਪਏ ਕਿਤੇ ਦੇ ਵਾਲੇ।
ਨਹੀਂ, ਮੈਂ ਛੱਡਦੀ ਨੀ।
ਵੇ ਮਨੀ, ਤੂੰ ਏਦਾਂ ਬੰਨ ਦਿੱਤਾ, ਮੁੰਡਾ ਕਿੱਦਾਂ ਪਾਣੀ ਧਾਣੀ ਪੀਊਗਾ?
ਮੰਮੀ, ਤੂੰ ਚੁੱਪ ਕਰਕੇ ਉੱਥੇ ਬਹਿ ਜਾ, ਬਹਿਣਾ ਨਹੀਂ ਤੇ ਬਾਹਰ ਨਿਕਲ ਜਾ ਕਮਰੇ ਚੋਂ।
ਕਿੱਥੇ ਨਿਕਲ ਜਾਣਾ ਖੱਤਿਓ, ਮਰ ਕੇ ਲਿਆ ਸੀ।
ਜਿੰਨਾ ਚਿਰ ਮੈਂ ਟਰੈਕਟਰ ਲੈ ਕੇ ਜਾਣਾ ਨਿਕਲਣਾ ਨਹੀਂ ਚਾਹੀਦਾ, ਕੈਮਰੇ ਜਾਣਾ ਨਹੀਂ ਚਾਹੀਦਾ, ਇਹਨੂੰ ਇੱਥੇ ਬੰਨ ਕੇ ਰੱਖਣਾ ਵਾ, ਚੰਗਾ? ਮੈਂ ਲੈ ਕੇ ਉਹਨੂੰ ਛੱਡ ਕੇ ਨਸ਼ਾ ਕੇਂਦਰ ਨੂੰ ਜਾ ਕੇ।
ਖੋਲ ਦਾਦੀ ਮੈਨੂੰ।
ਦਾਦੀ ਕੀ ਕਰੇ, ਜੇ ਤੂੰ ਦਾਦੀ ਦੇ ਆਖੇ ਲੱਗਾ ਹੁੰਦਾ ਤਾਂ ਆਹ ਦਿਨ ਵੇਖਣੇ ਨਾ ਪੈਂਦੇ। ਮੈਨੂੰ ਕਿਤੇ ਘੱਟ ਦੁੱਖ ਵਾ ਜੇ ਤੈਨੂੰ ਬੰਨਿਆ ਇਹਨਾਂ ਨੇ ਤੇ।
ਖੋਲ, ਮੈਨੂੰ ਜਾਣ ਦੋ ਬਾਹਰ।
ਪੁੱਤ, ਉਦਣ ਹੀ ਮਾਂ ਦੇ ਪੈਰਾਂ ਤੇ ਤੁਰ ਦੋ ਪੁੱਤ, ਤਾਈ ਦੇ ਆਖੇ ਨਾ ਲੱਗ ਦੋ। ਆ ਵੇਖਿਆ ਤਾਈ ਨੇ ਤੇਰੀ ਕੀ ਹਾਲਤ ਬਣਾਤੀ ਮੇਰੇ ਪੁੱਤ ਦੀ। ਦੁਸ਼ਮਣ ਬਣਦੀ ਪਾਪੜ ਮੇਰੇ ਪੁੱਤ।
ਖੋਲ ਦਾਦੀ।
ਦਾਦੀ ਕਿੱਦਾਂ ਖੋਲ ਦੇ, ਕਿੱਦਾਂ ਖੋਲ ਦੇ ਦਾਦੀ? ਹੁਣ ਮੈਂ ਉਹਨਾਂ ਕੋ ਛਿੱਤਰ ਖਾਵਾਂ ਹੁਣ ਬੁੱਢੇ ਬਾਰੇ।
ਜੇ ਤੈਨੂੰ ਮੈਂ ਰੋਂਦੀ, ਤੂੰ ਮੇਰੇ ਕਿਉਂ ਨਹੀਂ ਆਖੇ ਲੱਗਾ? ਨਾ ਪੁੱਠੀਆਂ ਆਦਤਾਂ ਪਾਉਂਦਾ ਤੇ ਨਾ ਦਿਨ ਵੇਖਣੇ ਪੈਂਦੇ ਸਾਨੂੰ। ਮੈਂ ਕੀ ਕਰਾਂ?
ਬਹੁਤੇ ਮੰਮੀ ਤੁਸੀਂ ਵੀ ਲਾਡ ਲਡਾ ਛੱਡੇ ਤੇ ਉਧਰੋਂ।
ਆਏ ਹਾਏ, ਮੈਂ ਗੁਰਮੀਤ ਲਾਡ ਇਸ ਕੰਮ ਨੂੰ ਥੋੜੀ ਲਡਾਈ ਵੀ ਆਹੋ ਜਿਹਾ ਕੰਮ ਕਰਦਾ। ਮੈਨੂੰ ਕਿਤੇ ਘੱਟ ਦੁੱਖ, ਮੈਨੂੰ ਤੇ ਨੀਂਦ ਨਹੀਂ ਆਉਂਦੀ ਫਿਕਰ ਦੇ ਨਾਲ ਵੀ ਇਹ ਕੀ ਬਣ ਗਿਆ।
ਪਰ ਮੰਮੀ, ਤੁਸੀਂ ਦੀਦੀ ਦਾ ਤਾਂ ਧਿਆਨ ਰੱਖਦੇ ਵੀ ਉਹ ਕੀ ਕਰਦੀ ਫਿਰਦੀ ਸਾਡੇ ਪੁੱਤ ਨਾਲ।
ਮੈਨੂੰ ਕੀ ਪਤਾ ਸੀ ਦੀਦੀ ਨੇ ਇਹ ਕੰਮ ਕਰ ਛੱਡਣਾ ਵਾ।
ਮੇਰਾ ਤੇ ਇੰਨਾ ਵਿਸ਼ਵਾਸ ਹੋ ਗਿਆ।
ਤੂੰ ਹੀ ਕਹਿੰਦੀ ਇਹਨੂੰ ਛਡਾ ਲਿਓ, ਛਡਾ ਲਿਓ, ਆ ਵੇਖ ਲਾ ਛਡਾਉਣ ਦਾ। ਜੇ ਉੱਥੇ ਰਹਿੰਦੀ ਆ ਤਾਂ ਨਾ ਕੰਮ ਹੁੰਦਾ। ਮੀਤ ਪੁੱਤ, ਚੁੱਪ ਕਰ। ਉਹ ਗੱਲ ਵੀ ਕਿਤੇ ਨਾ ਕਿਤੇ ਗਲਤੀ ਤੇ ਮੇਰੀ ਵੀ ਹੈਗੀ ਆ, ਮੈਨੂੰ ਮਾਫੀ ਦੇ ਦੇ ਪੁੱਤ। ਵੇਖ, ਮੈਨੂੰ ਨਹੀਂ ਪਤਾ ਵੀ ਬਲਜੀਤ ਇੰਨੀ ਕੋਹੜੀ ਆ, ਇੰਨਾ ਢਿੱਡ ਚ ਉਹਨੇ ਕੋਹੜ ਪਾ ਲਿਆ ਸੀ। ਮੈਂ ਤਾਂ ਮਰ ਕੇ ਤੇਰੇ ਸਾਹਮਣੇ ਨੂੰ ਲਿਆ, ਮੈਨੂੰ ਕਿਹੜਾ ਇਹਦਾ ਦੁੱਖ ਪੁੱਤ ਘੱਟ ਵਾ? ਜੇ ਤੂੰ ਰੋਣ ਡਈ ਆ ਨਾ ਤੇ ਮੇਰਾ ਵੀ ਢਿੱਡ ਬੜਾ ਦੁਖੀ ਆ। ਇੱਕ ਤਾਂ ਬਲਜੀਤ ਦੀਆਂ ਬੇੜੀਆਂ 'ਚ ਵੱਟੇ ਪੈ ਗਏ ਜਿਹੜੀ ਉਹ ਗੱਲ ਵੀ ਇਹਨੇ ਮਿੱਠੀ ਚੋਤੇ ਲਾ ਛੜਿਆ ਇਹਨੂੰ।
ਮੰਮੀ ਵੇਲਾ ਖੋਲ ਦੇ।
ਪੁੱਤ, ਮੈਂ ਕਿੱਦਾਂ ਖੋਲਦਾ ਤੇ?
ਮੰਮੀ ਵੇਲਾ, ਤੈਨੂੰ ਮੈਂ ਚਾਹੀਦਾ ਨਹੀਂ, ਖੋਲ ਦੇ ਮੰਮੀ ਮੈਨੂੰ।
ਪੁੱਤ, ਮੈਂ ਤੈਨੂੰ ਕਿੱਦਾਂ ਖੋਲਦਾ?
ਮੈਨੂੰ ਪਤਾ ਥੋੜਾ ਨਸ਼ਾ ਲੈ ਕੇ ਦੇ ਮੈਨੂੰ।
ਪੁੱਤ, ਤੇਰੇ ਵਾਸਤੇ।
ਮੈਨੂੰ ਹੋਰ ਤਰ੍ਹਾਂ ਹੋ ਰਿਹਾ ਮੰਮੀ ਵੇਲਾ, ਤੈਨੂੰ ਚਾਹੀਦਾ ਨਹੀਂ ਮੈਂ।
ਪੁੱਤ, ਤੂੰ ਮੈਨੂੰ ਚਾਹੀਦਾ ਤੇ ਪੁੱਤ ਆਪਾਂ ਤਾਂ ਹੀ ਤੈਨੂੰ ਬਚਾਉਣ ਦਾ ਬੱਚਿਆ।
ਮੈਨੂੰ ਬਾ ਮੰਮੀ ਚਾਹੀਦਾ।
ਪੁੱਤ, ਮੈਂ ਕੀ ਕਰਾਂ? ਡੈਡੀ ਤੇਰਾ ਮੈਨੂੰ ਵੀ ਗੁੱਸੇ ਹੋਊਗਾ ਪੁੱਤ।
ਵੇ ਹੁਣ ਕਿੱਦਾਂ ਤੜਫਣ ਡਈ ਆ। ਹੁਣ ਪਈ ਆ ਠੰਡ। ਜਦੋਂ ਆਪਣੇ ਤੇ ਆਉਂਦੀ ਆ ਨਾ, ਪਤਾ ਫੇਰ ਹੀ ਲੱਗਦਾ ਵਾ। ਓਨਾ ਚਿਰ ਨੀ ਇਹਨੂੰ ਪਤਾ ਲੱਗਦਾ। ਬਥੇਰਾ ਇਹਨਾਂ ਨੇ ਮੈਨੂੰ ਸਤਾਇਆ ਖਪਾਇਆ ਵਾ।
ਪੈ ਗਈ ਤੇਰੇ ਕਾਲਜੇ ਠੰਡ? ਕੱਢਣ ਤੇ ਮੈਂ ਤੈਨੂੰ ਘਰੋਂ ਹੁਣੇ ਕੱਢ ਸਕਦਾ ਸੀ, ਪਰ ਮੈਨੂੰ ਪਤਾ ਮੇਰਾ ਮੁੰਡਾ ਤੇਰੇ ਮਗਰ ਲੱਗਾ ਵਾ, ਜੋ ਤੂੰ ਕਹਿਣਾ ਉਹਨੇ ਉਹੀ ਮੰਨਣੀ ਆ। ਪਰ ਅੱਜ ਤੋਂ ਤੂੰ ਮੇਰੇ ਲਈ ਮਰ ਗਈ ਤੇ ਮੈਂ ਤੇਰੇ ਲਈ ਮਰ ਗਿਆ। ਰਹੇਂਗੀ ਤੂੰ ਐਸੇ ਘਰ 'ਚ, ਪਰ ਤੂੰ ਤਿਲ ਤਿਲ ਕਰਕੇ ਮਰੇਂਗੀ ਹੁਣ।
ਉਹ ਮੈਂ ਕਾਹਦਾ ਤਿਲ ਤਿਲ ਕਰਕੇ ਮਰਨਾ? ਉਹ ਮਨ ਤੇ ਤੁਹਾਡਾ ਟੱਬਰ ਦਿਆ ਵਾ, ਉਹਨਾਂ ਵੱਲ ਵੇਖੋ ਜਾ ਕੇ। ਹਜੇ ਵੀ ਤੁਹਾਡੀ ਫਨ ਦਾ ਥੱਲੇ ਨਹੀਂ ਹੁੰਦੀ। ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਉਹ ਉਹਨਾਂ ਨੂੰ ਸਾਂਭੋ ਜਾ ਕੇ, ਮੇਰੇ ਦੁਆਲੇ 'ਚ ਹੋ ਕੇ ਆਣ ਕੇ ਕਦੀ ਮੈਨੂੰ ਤਲਾਕ ਦੇਣਾ, ਕਦੀ ਤੈਨੂੰ ਮੈਂ ਨਹੀਂ ਤਲਾਕ ਦੇਣਾ। ਤੇ ਦੇ ਦੋ ਤਲਾਕ, ਮੈਂ ਤਾਂ ਉਡੀਕਣ ਡਈ ਆ। ਦੋ ਤਲਾਕ, ਮੈਂ ਆਪਣਾ ਮੁੰਡਾ ਲੈ ਕੇ ਵੱਖਰੀ ਹੋਵਾਂ।
ਤੂੰ ਤੇ ਇਹੋ ਚਾਹੁੰਦੀ ਤਲਾਕ ਮਿਲ ਤੇ ਮੈਂ ਇੱਥੋਂ ਨਿਕਲ ਜਾ, ਪਰ ਨਿਕਲੇਂਗੀ ਨਹੀਂ ਤੂੰ ਇੱਥੋਂ ਹੁਣ, ਰਵੇਂਗੀ ਇੱਥੇ ਹੀ। ਤੈਨੂੰ ਹਰ ਗੱਲ ਤੇ ਅਹਿਸਾਸ ਹੋਊਗਾ ਕਿ ਮੈਂ ਗਲਤੀ ਕੀਤੀ ਆ। ਤੂੰ ਤਿਲ ਤਿਲ ਮਰੇਂਗੀ। ਨਾ ਤੇ ਮੈਂ ਕਹੂੰ, ਨਾ ਮੇਰੇ ਕੋਈ ਘਰ ਦਾ ਜੀ ਤੇਰੇ ਨਾਲ ਕਹੂਗਾ। ਜਦੋਂ ਤੇਰਾ ਮੁੰਡਾ ਤੇਰੇ ਨਾਲ ਏਦਾਂ ਕਰੂਗਾ, ਤੈਨੂੰ ਫੇਰ ਪਤਾ ਲੱਗੂਗਾ।
ਉਹ ਤੇ ਮੈਨੂੰ ਅੱਗੇ ਪਤਾ ਸੀ ਤੁਹਾਡਾ, ਤੁਸੀਂ ਹੈ ਹੀ ਉਹਨਾਂ ਵੱਲ ਦੇ ਆ। ਉਹ ਤੇ ਮੈਨੂੰ ਅਹਿਸਾਸ ਸੀ। ਮੈਂ ਤੇ ਉਤਰਾ ਹੀ ਆਪਣੇ ਮੁੰਡੇ ਕਰਕੇ ਇੱਥੇ ਰਹਿਣ ਡਈ ਹਾਂ। ਜਿਤਨਾ ਇਹਨਾਂ ਨੇ ਮੇਰੇ ਨਾਲ ਕੀਤੀ ਆ ਨਾ, ਮੈਨੂੰ ਚੇਤਾ ਨਹੀਂ ਭੁੱਲਦਾ। ਉਸੇ ਗੱਲ ਦਾ ਬਦਲਾ ਲਿਆ ਵਾ ਤੇ ਸਾਰੀ ਜ਼ਿੰਦਗੀ ਲਾਉਂਗੀ।
ਉਹ ਤੂੰ ਤੇ ਇਹਨਾਂ ਦੇ ਛਿੱਤਰ ਵਰਗੀ ਵੀ ਨੀ ਗੀ। ਉਹ ਇਹਨਾਂ ਤੇਰਾ ਐਡਾ ਭਲਾ ਕੀਤਾ, ਤੈਨੂੰ ਜੇਲ੍ਹ ਚੋਂ ਕਢਾਇਆ। ਉਹ ਮੈਂ ਫਿਰ ਵੀ ਇਹਨਾਂ ਦੇ ਅਗਾੜੀ ਹੱਥ ਜੋੜਦੇ, ਨਾ ਕਢਾਓ। ਆਂਹਦੇ ਨਹੀਂ, ਭਰਜਾਈ ਆ ਸਾਡੀ, ਭਤੀਆ ਸਾਡਾ ਰੁੱਲ ਜੂ, ਇਹਨੂੰ ਕਢਾ ਲਈਏ।
ਅੱਛਾ।
ਪਰ ਤੂੰ ਇਹੋ ਜਿਹੀ ਜੋਗੀ ਹੈ ਨਹੀਂ।
ਨਹੀਂ, ਜੇਲ੍ਹ ਚੋਂ ਤਾਂ ਇਹਨਾਂ ਨੇ ਕਢਾਇਆ, ਤੇ ਘਲਾਇਆ ਕਿਹਨੇ ਸੀ ਮੈਨੂੰ ਉੱਥੇ? ਘਲਾਇਆ ਕਿਹਨੇ ਸੀ? ਉਹਦਾ ਨਹੀਂ ਚੇਤਾ ਤੁਹਾਨੂੰ?
ਘਲਾਇਆ ਸੀ ਤੇਰੇ ਕਰਮਾਂ ਨੇ, ਜੇ ਤੂੰ ਕਾਲੇ ਕਰਤੂਤਾਂ ਕੀਤੀਆਂ ਉਹਨਾਂ ਨੇ।
ਰਘਬੀਰ, ਬਹੁਤੇ ਨਾ ਮੇਰੇ ਮੱਥੇ ਲੱਗਣ ਦੀ ਲੋੜ ਨਹੀਂ ਹੈਗੀ। ਮੈਂ ਬਥੇਰਾ ਕੋ ਵੇਖ ਲਿਆ ਤੁਹਾਡੇ ਘਰ ਆਣ ਕੇ। ਜੇ ਤੁਸੀਂ ਕਿਤੇ ਉਦੋਂ ਮੇਰੇ ਵੱਲ ਦੇ ਹੁੰਦੇ ਨਾ, ਤੇ ਇੱਥੇ ਤੱਕ ਗੱਲਾਂ ਪਹੁੰਚਣੀਆਂ ਨਹੀਂ ਜਿੱਥੇ ਤੱਕ ਤੁਸੀਂ ਪਹੁੰਚਾਤੀਆਂ ਵਾ।
ਉਹ ਮੈਂ ਤੇ ਤੇਰੇ ਵੱਲ ਦਾ ਸੀ, ਤੇਰੇ ਨਾਲ ਮੈਂ ਸਮਾਂ ਖਾਂਦਾ ਸੀ, ਪਰ ਮੈਨੂੰ ਨਹੀਂ ਪਤਾ ਕਿ ਤੇਰਾ ਮਨ ਏਡਾ ਕਾਲਾ ਵਾ।
ਕਾਲਾ ਵਾ ਮੇਰਾ ਮਨ, ਤੇ ਬਾਕੀਆਂ ਦਾ ਬੜਾ ਚਿੱਟਾ ਵਾ। ਜੇ ਉਹਨਾਂ ਦਾ ਚਿੱਟਾ ਹੁੰਦਾ ਨਾ, ਤੇ ਇੰਨੀਆਂ ਗੱਲਾਂ ਕਰਦੇ ਨਾ ਮੇਰੇ ਨਾਲ, ਮੈਨੂੰ ਉੱਥੇ ਤੱਕ ਨਾ ਪਹੁੰਚਾਉਂਦੇ। ਮੈਨੂੰ ਸਮਝਦੇ ਵੀ ਘਰ ਦੀ ਨੂੰਹ ਵਾ ਵੱਡੀ, ਪਰ ਉਹਨਾਂ ਨੇ ਇਹ ਗੱਲ ਨਹੀਂ ਕੀਤੀ ਨਾ, ਤਾਂ ਇਹ ਮੇਰੇ ਦਿਮਾਗ 'ਚ ਨਫ਼ਰਤ ਭਰ ਗਈ ਤੇ ਨਫ਼ਰਤ ਹੋਈ ਆ ਮੈਨੂੰ ਸਾਰਿਆਂ ਦੇ ਨਾਲ।
ਉਹ ਤੈਨੂੰ ਤੇ ਬੜਾ ਮਾਣ ਸਤਿਕਾਰ ਦਿੱਤਾ ਸੀ ਸਾਰਿਆਂ ਨੇ। ਉਹ ਜਿੱਦਾਂ ਸਿਆਣਿਆਂ ਨੇ ਕੁੱਤੇ ਨੂੰ ਖੀਰ ਪਾਈ ਤੇ ਉਹਨੂੰ ਪਚੀ ਨਹੀਂ, ਉਹ ਗੱਲ ਤੇਰੇ ਨਾਲ ਹੋਈ ਆ।
ਰਘਬੀਰ, ਚੁੱਪ ਕਰ ਜਾਓ। ਖਬਰਦਾਰ ਜੇ ਮੈਨੂੰ ਕੁੱਤੇ ਦੇ ਨਾਲ ਰਲਾਇਆ ਤੇ।
ਕੁੱਤਾ ਵੀ ਚੰਗਾ ਹੁੰਦਾ ਵਾ, ਜਿਹਦੀ ਰੋਟੀ ਖਾਂਦਾ ਨਾ, ਉਹ ਤੂੰ ਭੌਂਕਦਾ ਨਹੀਂ ਉਹਦੇ ਅੱਗੇ। ਪਰ ਤੂੰ ਸਾਰੇ ਰਿਸ਼ਤੇ ਨਾਤੇ ਖਤਮ ਕਰਤੇ ਆ। ਤੂੰ ਰਿਸ਼ਤਿਆਂ ਦੇ ਨਾਲ ਕਲੰਕ ਵਾ, ਕਲੰਕ ਹੁਣ।
ਵੇ ਰਾਜੇ ਪੁੱਤ, ਨਾ ਤਰਲੇ ਲੈ, ਹੜਕੋ ਨੀ ਤੂੰ ਵੇਖਿਆ ਜਾਣ ਡਿਆ।
ਜਾ ਮੰਮੀ, ਤੂੰ ਵੀ ਸੁਣਾ, ਜਾ ਮਰ ਜਾ ਮੇਰੇ ਲਾਗੋਂ ਜਾ ਕੇ, ਜਾ ਮਰ ਜਾ।
ਪੁੱਤ ਮੈਂ
ਮੇਰੇ ਹੱਥ ਖੋਲ, ਤੇਰਾ ਗਲਾ ਘੁੱਟਣਾ ਪਹਿਲਾਂ।
ਪੁੱਤ ਤੂੰ ਠੀਕ ਹੋ ਜਾ, ਮੈਂ ਮਰ ਜਾ, ਮੈਨੂੰ ਤਾਂ ਵੀ ਫਰਕ ਨਹੀਂ
ਜਾ ਮੇਰਾ ਦਾਦੀ, ਹੱਥ ਖੋਲ ਮੇਰੇ ਇੱਕ ਵਾਰੀ, ਮੈਨੂੰ ਜਾ ਲੈਣ ਦੇ ਬਾਹਰ।
ਵੇ ਕਿੱਦਾਂ ਹੱਥ ਖੋਲਦਾ ਤੇਰੇ? ਤੂੰ ਹੱਥ ਖੋਲਣ ਵਾਲੇ ਕੰਮ ਹੀ ਨਹੀਂ ਕੀਤੇ ਕਾਕਾ, ਮੈਂ ਕੀ ਕਰਾਂ?
ਖੋਲ ਇੱਕ ਵਾਰੀ ਦਾਦੀ, ਮੈਂ ਜਾਣਾ, ਮੈਨੂੰ ਬਾਹਰ।
ਪੁੱਤ ਬਾਹਰ ਨਹੀਂ ਜਾਣਾ, ਤੈਨੂੰ ਕਿਹਾ ਨਹੀਂ ਜਾਣਾ। ਪਿਓ ਤੇਰਾ ਗਿਆ ਡਾਕਟਰ ਨਾਲ।
ਉਹ ਜਾ ਮੰਮੀ ਨੇ ਨਸ਼ਾ ਫੜਿਆ, ਉਹ ਲੈ ਕੇ ਦੇ ਮੈਨੂੰ ਥੋੜਾ ਜਿਹਾ।
ਪੁੱਤ ਪਾਪਾ ਕੋਲ ਆ, ਮੇਰੇ ਕੋਲ ਥੋੜਾ ਵਾ।
ਮੈਨੂੰ ਬਾ ਮੰਮੀ ਤੂੰ ਲੈ ਕੇ ਦੇ।
ਨਾਲੇ ਪੁੱਤ ਇਹ ਗੰਦੇ ਕੰਮਾਂ ਵੱਲ ਧਿਆਨ ਨਹੀਂ ਹੁਣ ਕਰਨਾ ਪੁੱਤ ਤੂੰ।
ਜਾ ਮੰਮੀ ਲੈ ਕੇ ਦੇ ਮੈਨੂੰ ਪਾ ਥੋੜਾ ਜਿਹਾ, ਮੇਰੇ ਜੀ ਨੂੰ ਕੋ ਹੋਣਾ, ਤੈਨੂੰ ਚਾਹੀਦਾ ਨਹੀਂ ਮੈਂ।
ਪੁੱਤ ਤੂੰ ਮੈਨੂੰ ਚਾਹੀਦਾ ਵਾ, ਤੂੰ ਸਮਝਦਾ
ਜਾ ਲੈ ਕੇ ਦੇ ਦਾਦੀ, ਜਿੱਥੋਂ ਮਰਜ਼ੀ ਲੈ ਕੇ ਦੇ, ਮੈਨੂੰ ਨੀ ਪਤਾ, ਲੈ ਕੇ ਦੇ।
ਦਾਦੀ ਕਿੱਥੋਂ ਲਿਆ ਦੇ? ਦਾਦੀ ਤਾਂ ਅੱਗੇ ਇਹਨਾਂ ਦੇ ਛਿੱਤਰ ਖਾਣ ਡਈ ਆ।
ਜਾ ਲੈ ਕੇ ਦੇ ਦਾਦੀ, ਮੈਨੂੰ ਨੀ ਪਤਾ।
ਦਾਦੀ ਕਿੱਥੇ ਚੱਲ ਜਾਏ? ਦਾਦੀ ਤੇ ਮਰ
ਜਾ ਮੰਮੀ ਉੱਠ ਕੇ ਜਾ, ਜਾ ਲੈ ਵੇਖ ਤੇ ਆ।
ਵੇਖ ਕੇ ਕਿੱਥੋਂ ਆਈਏ? ਉਹ ਤਾਂ ਉਹ ਲੈ ਕੇ ਚੁੱਕ ਕੇ।
ਜਾ ਵੇਖ ਕੇ ਆ, ਇੱਕ ਵਾਰੀ ਵੇਖ ਕੇ ਆ, ਬੜਾ ਥੋੜਾ ਜਿਹਾ ਹੀ ਵੇਖ ਕੇ ਆ।
ਤੂੰ ਪਾਣੀ ਪੀਣਾ? ਤੇਰੇ ਲਈ ਪਾਣੀ ਲਿਆਵਾਂ?
ਨਹੀਂ।
ਕਿਉਂ ਨਹੀਂ ਚੱਜ ਦਾ ਹੋਣ ਡਿਆ?
ਸ਼ਰਮ ਕਰ ਲੋ ਸ਼ਰਮ ਹੁਣ। ਹੁਣ ਤੇ ਮੈਨੂੰ ਦੀਦੀ ਆਂਦੇ ਵੀ ਸ਼ਰਮ ਆਉਂਦੀ ਆ। ਉਹ ਮੰਮੀ ਪਾਣੀ ਲੈ ਲੈ ਜਾਣ ਡਈ ਮੁੰਡੇ ਵਾਸਤੇ। ਉਦੋਂ ਤੇ ਦੁੱਧ ਦੇ ਗਲਾਸ ਏਡੇ ਏਡੇ ਲੰਮੇ ਖੜਦੀ, ਹੁਣ ਜਾ ਕੇ ਉਹਦੀ ਹਾਲਤ ਵੇਖ ਕੀ ਬਣਿਆ ਉਹਦੇ ਨਾਲ।
ਨਾ ਹੁਣ ਤੇਰੀ ਬਾਕੀ ਰਹਿ ਗਈ ਆ। ਅੱਗੇ ਘੱਟ ਕਲੇਸ਼ ਹੋਇਆ ਤੁਹਾਡੇ ਕਰਕੇ ਘਰ ਦੇ ਵਿੱਚ?
ਤੇਰੀ ਬਾਕੀ ਨਹੀਂ ਰਹਿ ਗਈ ਕੋ ਨਹੀਂ, ਤੂੰ ਨਹੀਂ ਛੱਡਿਆ ਸਾਡੇ ਪੱਲੇ ਕੱਖ ਵੀ। ਮੇਰਾ ਨਿੱਕਾ ਜਿਹਾ ਪਰਿਵਾਰ ਹੱਸਦਾ ਖੇਡਦਾ ਉਜਾੜ ਕੇ ਰੱਖ ਦਿੱਤਾ ਈ। ਮੈਨੂੰ ਇਹ ਦੱਸ ਵੀ ਮੇਰੇ ਪੁੱਤ ਨੂੰ ਏਦਾਂ ਕਰਕੇ ਤੈਨੂੰ ਮਿਲਿਆ ਕੀ ਆ?
ਖਬਰਦਾਰ, ਮੇਰੇ ਤੋਂ ਦੂਰ ਰਹਿ, ਚੰਗੀ ਗੱਲ ਈ ਓ।
ਮੈਂ ਦੂਰ ਨਹੀਂ ਰਹਿਣ ਵਾਲੀ। ਮੈਂ ਇੱਕ ਮਾਂ ਵਾਂ, ਮਾਂ ਦੀ ਮਮਤਾ ਜਾਗੀ ਆ, ਮਾਂ ਦਾ ਪਿਆਰ ਆਪਣੇ ਪੁੱਤ ਨੂੰ ਤੜਫਦਿਆਂ ਵੇਖ ਕੇ ਮੈਂ ਦੂਰ ਰਹਿਣ ਵਾਲੀ ਨਹੀਂ।
ਤੇ ਤੜਫਣਾ ਜਦੋਂ ਵਾਧੂ ਦੇ ਨਸ਼ੇ ਲਾਏ ਆ ਤੇ ਖਵਾ ਲਓ ਉਹਨੂੰ, ਹੁਣ ਤੜਕ ਪੂਰੇ ਵੀ ਨਹੀਂ ਹੋਣ ਡੇ।
ਮੇਰੇ ਤੋਂ ਬਚ ਕੇ ਵਿਖਾਵੀਂ। ਵਾਧੂ ਤੇ ਨਹੀਂ ਲਾਏ, ਤੂੰ ਲਾਏ, ਤੂੰ ਮੇਰੇ ਪੁੱਤ ਨੂੰ ਨਸ਼ੇ ਤੂੰ ਲਾਏ ਆ। ਆਪਦਾ ਪੁੱਤ ਇਸੇ ਕਰਕੇ ਘਰੋਂ ਕੱਢ ਦਿੱਤਾ ਸੀ। ਸ਼ਰਮ ਕਰ ਲੈਂਦੀ।
ਕੁਛ ਕੋਈ ਇਨਸਾਨੀਅਤ ਦੇ ਨਾਤੇ ਸ਼ਰਮ ਕਰ ਲੈਂਦੀ ਆ। ਮੈਂ ਟੀਵੀ ਭੰਨ ਦੇਣਾ ਤੇਰਾ, ਛੱਡਣਾ ਨਹੀਂ ਟੀਵੀ। ਕਿੱਦਾਂ ਤੂੰ ਬੈਠੀ, ਤੈਨੂੰ ਪਤਾ ਬਾਹਰ ਕੀ ਹੋਣ ਡਿਆ? ਚੱਲ ਜਾ ਕੇ ਪਹਿਲਾਂ ਮੇਰੇ ਮੁੰਡੇ ਦੀ ਹਾਲਤ ਵੇਖ।
ਮੈਂ ਤੈਨੂੰ ਕਹਿੰਦੀ ਵੀ ਹੁਣੇ ਹੁਣੇ ਬਾਹਰ ਨਿਕਲ ਜਾ ਮੇਰੇ ਕਮਰੇ ਚੋਂ, ਨਹੀਂ ਤਾਂ ਮੈਂ ਤੈਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਹੀ ਆ।
ਮੈਂ ਬਾਹਰ ਨਹੀਂ ਜਾਣਾ। ਤੂੰ ਧੱਕੇ ਮਾਰ ਕਿੱਦਾਂ ਕੱਢ ਮਾਰਦੀ ਆ? ਤੂੰ ਮਾਰ ਧੱਕੇ, ਤੈਨੂੰ ਧੱਕੇ ਮਾਰ ਕੇ ਕੱਢਣ ਨੂੰ ਤੇ ਮੈਂ ਫਿਰਦੀ ਆ ਕਿ ਤੂੰ ਧੱਕੇ ਮਾਰਾਂ।
ਨਹੀਂ, ਇਹ ਤੇਰੇ ਕਰਮਾਂ ਦੀਆਂ ਨਿਸ਼ਾਨੀਆਂ ਵਾ ਸਾਰੀਆਂ, ਜਿਹੜਾ ਤੂੰ ਦੂਜੇ ਤੇ ਇਲਜ਼ਾਮ ਲਾਉਣ ਡਈ ਆ।
ਮੈਂ ਤੇਰੇ ਨਾਲ ਕੀ ਮਾੜਾ ਕੀਤਾ, ਮੈਨੂੰ ਇਹ ਦੱਸ ਪਹਿਲਾਂ। ਕੀ ਮਾੜਾ ਕਰਤਾ ਸੀ ਤੇਰੇ ਨਾਲ ਮੈਂ?
ਕੀਤਾ ਤਾਂ ਹੈਗਾ, ਮਾੜੇ ਕੀਤੇ ਤੋਂ ਬਗੈਰ ਕੀ ਕੀ ਹੋਰ ਰਹਿ ਕੀ ਗਿਆ?
ਮਾੜਾ ਤੇ ਮੇਰਾ ਤੂੰ ਹੀ ਕਰਦੀ ਰਹੀ, ਮੈਂ ਹੀ ਅੰਨੀ ਹੋ ਗਈ, ਮੈਨੂੰ ਹੀ ਨਾ ਕੱਖ ਲੱਭਿਆ। ਮੇਰਾ ਪੁੱਤ ਪਹਿਲਾਂ ਤੂੰ ਘਰੋਂ ਚੁਕਾਤਾ, ਮੇਰੀਆਂ ਦਵਾਈਆਂ ਸੁੱਟਦੀ ਰਹੀ, ਮੇਰੀ ਜਾਨ ਦੀ ਦੁਸ਼ਮਣ ਬਣੀ ਰਹੀ। ਮੈਨੂੰ ਦੇ ਦਿੰਦੀ ਜ਼ਹਿਰ ਪਾ ਕੇ, ਪਰ ਮੇਰੀ ਔਲਾਦ ਨਾਲ ਆਹ ਕੁਛ ਨਾ ਕਰਦੀ ਤੂੰ।
ਗੁਰਮੀਤ, ਵਾਧੂ ਗੱਲਾਂ ਕਰਨ ਦੀ ਲੋੜ ਨਹੀਂ, ਹੁਣੇ ਬਾਹਰ ਨਿਕਲ ਜਾ, ਨਹੀਂ ਤੇ ਮੈਂ ਲੱਗੀ ਹਾਂ ਉੱਠਣ ਫਿਰ।
ਤੈਨੂੰ ਤਰਸ ਨਹੀਂ ਆਉਂਦਾ? ਤੂੰ ਜਾ ਕੇ ਵੇਖ ਨਹੀਂ ਸਕਦੀ? ਵੇਖ, ਮੈਂ ਤੇਰਾ ਗਲ ਫੜਦੀ, ਮੈਂ ਵੇਹਨੀ, ਮੈਂ ਵੇਹਨੀ ਹੁਣ ਤੈਨੂੰ ਸਾਹ ਕਿੱਦਾਂ ਆਉਂਦਾ। ਇੱਕ ਨਾ ਇੱਕ ਮਾਂ ਦੱਸੂ ਅੱਜ ਕਿ ਆਪਣੇ ਪੁੱਤ ਦਾ ਬਦਲਾ ਕਿੱਦਾਂ ਲੈਂਦੀ।
ਮੈਨੂੰ ਤੇਰੇ ਚ ਕਿੰਨਾ ਜ਼ੋਰ ਆਇਆ ਸਾਡੇ।
ਤੈਨੂੰ ਮੈਂ ਛੱਡ ਕਿੱਦਾਂ ਦੇਵਾਂ ਤੈਨੂੰ ਮੈਂ? ਕੀ ਕਰਾਂ ਰੱਬਾ, ਮੇਰਾ ਕਿਤੇ ਜ਼ੋਰ ਨਹੀਂ ਚੱਲਦਾ। ਕੀ ਕਰਾਂ ਮੈਂ, ਬੜੀ ਮਜਬੂਰ ਹੋ ਗਈ ਮੈਂ।
ਕਿੱਥੇ ਮਰ ਗਈ ਆ? ਪਾਣੀ ਪਿਲਾਇਆ। ਦਾਦੀ ਕਿੱਥੇ ਆ?
ਹਾਏ ਹਾਏ ਵੇ ਮੁੰਡਿਆ, ਕੀ ਕਰਾਂ ਤੈਨੂੰ, ਕਿੱਦਾਂ ਪਾਣੀ ਪਿਲਾ ਦਾਂ? ਮੇਰੇ ਤਾਂ ਆਪ ਵੇਖ ਕੇ ਜੀ ਨੂੰ ਕੁਛ ਹੁੰਦਾ ਵਾ। ਆ ਕੀ ਲੱਛਣ ਕਰਨ ਡਿਆ ਤੂੰ?
ਪਾਣੀ ਦੇ ਦਾਦੀ।
ਤੈਨੂੰ ਇਸ ਕਰਕੇ ਕਿ ਵੱਡਾ ਕੀਤਾ ਸੀ। ਹਰ ਪਾਣੀ ਡੱਫ ਲਾ, ਉਹਨਾਂ ਨੇ ਮੈਨੂੰ ਗੁੱਸੇ ਹੋਣਾ। ਮੈਂ ਤਾਂ ਉਹ ਗੱਲ ਵੀ ਤੈਨੂੰ ਪਾਣੀ ਮੇਰਾ ਆਪਣਾ ਨਹੀਂ ਹੁਣ ਜੀ ਕਰਦਾ ਤੈਨੂੰ ਪਾਣੀ ਪਿਲਾਉਣ ਨੂੰ।
ਮੇਰੀ ਸੋਹਣੀ ਦਾਦੀ ਨੀ, ਗੋਲ ਦੇ, ਗੋਲ ਦੇ, ਮੇਰੇ ਜੀਨ ਕੋ ਡਿਆ।
ਮੈਂ ਕਿੱਦਾਂ ਖੋਲਦਾ ਤੈਨੂੰ? ਉਹਨਾਂ ਕੋ ਮੈਂ ਛਿੱਤਰ ਖਾਣੇ ਹੁਣ? ਦੱਸ ਮੈਨੂੰ।
ਗੋਲ ਦੇ। ਮੇਰੀ ਸੋਹਣੀ ਦਾਦੀ ਨੀ ਗੋਲ।
ਹੈ ਤੇ ਤੇਰੀ ਮੈਂ ਸੋਹਣੀ ਦਾਦੀ ਆ, ਪਰ ਤੂੰ ਸੋਹਣੀ ਦਾ ਮਤਲਬ ਉਹ ਗੱਲ ਕੱਢਿਆ, ਤੂੰ ਤਾਂ ਮੈਨੂੰ ਛਿੱਤਰਾਂ ਦੇ ਵਿੱਚ ਰੱਖ ਦਿੱਤਾ ਤੋਲ ਕੇ।
ਮੈਂ ਜੀਨ ਕੋ ਡਿਆ, ਖੋਲ ਦੇ ਦਾਦੀ,
ਜੀ ਨੂੰ ਕੋ ਹੋਣ ਡਿਆ ਤੇ ਮੈਂ ਕੀ ਕਰਾਂ ਦੱਸ ਮੈਨੂੰ? ਤੂੰ ਹੁਣ ਆਪ ਮਾਰਨਾ ਬੁੱਢੇ ਬਾਰੇ।
ਖੋਲ ਦੇ, ਖੋਲ ਦੇ, ਤੇਰੀ ਸੌਣ ਲੱਗੇ ਨਹੀਂ ਜਾਂਦਾ ਕਿਤੇ, ਖੋਲ ਦੇ ਦਾਦੀ।
ਜੇ ਹੁਣ ਉਹਨਾਂ ਵੇਖ ਲਿਆ ਤੇ ਮੈਨੂੰ ਤੇ ਛਿੱਤਰ ਮਾਰਨਗੇ, ਤੇ ਜੇ ਮੈਂ ਤੈਨੂੰ ਖੋਲ ਦਿੰਦੀ, ਕੀ ਹੋਣ ਡਿਆ ਤੈਨੂੰ? ਕਿਉਂ ਮਰਨ ਡਿਆ ਹੁਣ? ਤੈਨੂੰ ਕੀ ਗੋਲੀ ਵੱਜਣ ਡਈ ਆ?
ਮੈਂ ਦਾਦੀ ਸੋਹਣੀ, ਖੋਲ ਦੇ ਦਾਦੀ।
ਚੱਲ ਪਰੇ ਹੋ, ਖੋਲਾਂ, ਪਰ ਕਿਤੇ ਜਾਈ ਨਾ।
ਨਹੀਂ, ਨਹੀਂ ਜਾਂਦਾ, ਉੱਤੇ ਸੌ ਇਹਨੂੰ ਬੈਠ।
ਆ ਉੱਤੇ ਸੌਂਜੀ ਚੰਗਾ।
ਖੋਲ ਦੇ ਦਾਦੀ।
ਮੈਨੂੰ ਨਾ ਗਾਲਾਂ ਪਵਾਈ ਮੇਰਾ ਸੋਹਣਾ ਪੋਤਾ ਬਣ ਕੇ ਚੰਗਾ। ਵੇ ਪੁੱਤ, ਏਦਾਂ ਨਹੀਂ ਕਰਨਾ ਹੈਗਾ, ਧੋਖਾ ਨਾ ਕਰੀ ਮੇਰੇ ਨਾਲ।
ਉਹ ਵੀ ਖੋਲਣਾ, ਹਾਂ ਖੋਲ।
ਇੱਥੇ ਬੈਠਾ ਰਹੀਂ।
ਵੇਖ ਕਿੱਦਾਂ ਹੁਣ ਤੂੰ ਮਰਨ ਡਿਆ। ਜੇ ਤੂੰ ਨਾ ਇਹ ਨਸ਼ੇ ਲਾਏ ਹੁੰਦੇ ਤੇ ਨਾ ਤੈਨੂੰ ਉਹ ਗੱਲ ਏਡੀ ਤੋੜਾ ਖੋਈ ਲੱਗਦੀ। ਇੱਥੇ ਹੀ ਬਹਿ ਜਾ, ਇੱਥੇ ਬਹਿ ਜਾ ਮੇਰੇ ਲਾਗੇ ਹੁਣ। ਤੈਨੂੰ ਮੈਂ ਸਮਝਾਉਂਦੀ ਸੀ ਨਾ, ਤੂੰ ਮੇਰੇ ਆਖੇ ਨਹੀਂ ਲੱਗਾ ਹੈਗਾ। ਆ ਵੀ ਤੂੰ ਮੇਰੇ ਆਖੇ ਨਹੀਂ ਲੱਗਾ। ਹੁਣ ਨਾ ਹੁਣ ਕੋਈ ਚੀਜ਼ ਨਾ ਨਾ ਖਾਏਗਾ।
ਹੁਣ ਦਾਦੀ ਹੁਣ ਹੋਇਆ ਜੀ ਸਹੀ।
ਹੋਇਆ ਨਾ, ਫਰਕ ਪਿਆ ਨਾ?
ਹੂੰ।
ਹੁਣ ਨਾ ਨਾਂ ਲਈ ਬਾਹਰ ਜਾਣ ਦਾ, ਮਾੜੀ ਢਾਣੀ ਲਾਗੇ ਨਹੀਂ ਬਹਿਣਾ।
ਠੀਕ। ਠੀਕ।
ਆਹੋ, ਹੁਣ ਬਾਹਰ ਨਹੀਂ ਜਾਣਾ।
ਠੀਕ ਹੈ ਦਾਦੀ।
ਆਹੋ, ਏਦਾਂ ਮੇਰੇ ਲਾਗੇ ਬੈਠਾ ਰਹਿ। ਤੇਰਾ ਪਿਓ ਗਿਆ ਉਹ ਡਾਕਟਰ ਨੂੰ ਲੈਣ, ਉਹ ਤੈਨੂੰ ਟੀਕੇ ਟਾਕੇ ਲਾਉਂਦਾ, ਆਪੇ ਫਰਕ ਪੈਣਾ। ਜੇ ਤੂੰ ਬਾਹਰ ਨਾ ਨਾ ਜਾਏਗਾ, ਫੇਰ ਤੈਨੂੰ ਕੁਛ ਨਹੀਂ ਹੋਣਾ। ਤੈਨੂੰ ਮੁੰਡੇ ਮਾਰਨ ਡਏ ਆ ਬਗਾਨੀ ਢਾਣੀ, ਜਿਹੜੀ ਮਾੜੀ ਢਾਣੀ ਦੀ ਬਹਿਣੀ ਬਹਿ ਗਿਆ ਤੂੰ ਜਿਹੜਾ।
ਠੀਕ ਹੈ ਦਾਦੀ।
ਵੇਖ ਪੁੱਤ ਰਾਜੇ, ਹੁਣ ਤੂੰ ਧਿਆਨ ਨਾਲ ਘਰ ਰਹਿ। ਜਦੋਂ ਨਾ ਨਾ ਬਾਹਰ ਢਾਣੀਆਂ 'ਚ ਬਹੇਗਾ, ਫਿਰ ਪੁੱਤ ਕੁਛ ਨਹੀਂ ਹੋਣਾ ਹੈਗਾ।
ਠੀਕ ਹੈ। ਠੀਕ ਆ ਦਾਦੀ।
ਤੂੰ ਅੰਦਰੇ ਰਹੇਗਾ, ਬਾਹਰ ਕੀ ਵੇਖਦਾ? ਮੇਰੇ ਨਾਲ ਗੱਲ ਕਰ।
ਨਹੀਂ ਦਾਦੀ, ਓਦਾਂ ਵੇਖਣਾ ਮੈਂ ਨਾ ਭੱਜ ਚੱਲਾਂ।
ਨਹੀਂ ਪੁੱਤ, ਭੱਜਣ ਦਾ ਤਾਂ ਸੋਚਣਾ ਵੀ ਨਹੀਂਗਾ। ਭੱਜਣਾ ਕਿਉਂ? ਆਪਣਾ ਘਰ ਵਾ, ਕਿਉਂ ਭੱਜਣਾ ਵਾ?
ਚੰਗਾ ਦਾਦੀ, ਤੂੰ ਮੈਨੂੰ ਖੋਲਤਾ ਮੈਨੂੰ ਹੁਣ ਆਰਾਮ ਆਇਆ ਈ।
ਹਾਂ, ਹੋਰ ਮੈਂ ਵੇਲਾ ਤੈਨੂੰ ਕਿੱਡੀ ਮੁਸ਼ਕਲ ਖੋਲਿਆ, ਚੋਰੀ ਉਹਨਾਂ ਤੋਂ ਪਰਦੇ ਨਾਲ ਖੋਲਿਆ ਵਾ।
ਠੀਕ ਆ ਦਾਦੀ।
ਤੂੰ ਹੁਣ ਨਾ ਬਾਹਰ ਵੱਲ ਨਾ ਧਿਆਨ ਰੱਖ, ਨਾ ਕਿਸੇ ਮੁੰਡੇ ਦਾ ਫੋਨ ਹੀ ਚੁੱਕੀ।
ਠੀਕ ਆ।
ਹਾਏ ਨੀ ਮੈਂ ਮਰ ਗਈ, ਨੀ ਗੁਰਮੀਤ, ਨੀ ਗੁਰਮੀਤ ਭੱਜ ਗਿਆ ਯੋ। ਹਾਏ ਨੀ, ਹਾਏ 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 ਮਰ ਗਈ, ਇਹਨਾਂ ਮੈਨੂੰ ਖਾ ਲਿਆ, ਭੱਜ ਗਿਆ। ਹਾਏ ਮੈਂ ਕੀ ਮਨੀ ਨੂੰ ਜਵਾਬ ਦਊਂਗੀ? ਹਾਏ ਰੱਬਾ, ਹਾਏ ਮੈਂ ਕੀ ਕਰਾਂ? ਖਾਮਾ ਸਾ ਕਿੱਧਰ ਭੱਜ ਗਿਆ? ਮੈਂ ਉਹਨਾਂ ਨੂੰ ਕੀ ਕਹੂੰਗੀ?
ਮੰਮੀ, ਮੰਮੀ, ਮੁੰਡੇ ਨੂੰ ਕਿੰਨੇ ਖੋਲਿਆ?
ਹਾਏ ਹਾਂ ਨੀ ਹਾਏ ਨੀ ਮੈਂ ਹੀ ਬੁਰਿਆ ਪਾਪਾ ਨੂੰ ਪਾਪੜ ਨੇ ਖੋਲ ਦਿੱਤਾ, ਤਰਲੇ ਲੈਂਦਾ ਸੀ, ਮੇਰੇ ਕੋਲ ਨਹੀਂ ਵੇਖਿਆ ਗਿਆ, ਮੈਂ ਕੀ ਕਰਾਂ?
ਮੈਂ ਭੱਜ ਜਾਂਦਾ ਵੇਖਿਆ ਵਾ। ਮੰਮੀ, ਸਾਰੀ ਜ਼ਿੰਦਗੀ ਤੁਸੀਂ ਸਾਡਾ ਸਾਥ ਨਹੀਂ ਦਿੱਤਾ, ਹੁਣ ਹੀ ਦੇ ਦਿੰਦੀ। ਉਹ ਮਨੀ ਨੂੰ ਕੀ ਜਵਾਬ ਦੇਣਾ ਈ ਓ?
ਨੀ ਮੈਂ ਕੀ ਨਹੀਂ ਸਾਥ ਦਿੱਤਾ, ਦੱਸੋ ਤਾਂ ਸਹੀ ਮੈਨੂੰ, ਮੈਂ ਕੀ ਤੁਹਾਡਾ ਮਾੜਾ ਕਰ ਦਿੱਤਾ?
ਮੰਮੀ, ਤੂੰ ਮੁੰਡਾ ਖੋਲ ਕੇ ਬਹੁਤ ਗਲਤ ਕੀਤਾ।
ਗਲਤ ਮੈਂ ਕਾਹਦਾ ਕੀਤਾ? ਨਹੀਂ ਮੈਂ ਤਾਂ ਆਪ ਸੋਚਿਆ ਇੰਨੇ ਤਰਲੇ ਲੈਣੇ ਤੇ ਜੀ ਨੂੰ ਕੁਛ ਨਾ ਹੋ ਜਾਏ, ਮੈਨੂੰ ਕੀ ਪਤਾ ਸੀ ਇਹਨੇ ਮੈਨੂੰ ਧੱਕਾ ਮਾਰ ਕੇ ਚੱਲ ਜਾਣਾ ਵਾ।
ਹਾਏ ਮੈਂ ਮਰ ਜਾ, ਹੁਣ ਇਹ ਕਿੱਥੇ ਜਾਊਗਾ? ਇਹਨੇ ਫੇਰ ਉਸੇ ਢਾਣੀ 'ਚ ਵੜ ਜਾਣਾ ਈ।
ਆਏ ਨੀ ਮੈਂ ਵੇਖ ਕੇ ਆਉਣੀ, ਮੈਨੂੰ ਤੇ ਮਨੀ ਨੇ ਬਹੁਤ ਗੁੱਸੇ ਹੋਣਾ ਵਾ।
ਰੱਬਾ, ਹੁਣ ਬਸ ਕਰ, ਇੱਥੇ ਹੀ ਬੈਠੀ ਰਹੋ। ਹੁਣ ਮੈਂ ਉਹਨੂੰ ਫੋਨ ਲਾਉਣੀ ਆ, ਉਹਨੂੰ ਆਨੀ ਛੇਤੀ ਆ, ਇਹਨੂੰ ਕਿਤੇ ਵੇਖ ਕੇ ਲਿਆ। ਕੀ ਕਰਾਂ ਮੈਂ? ਮੇਰਾ ਫੋਨ ਕਿੱਥੇ ਆ?
ਆਏ ਨੀ ਆ ਮੁੰਡੇ ਨੇ ਇੱਕ ਸਤਾ ਮਾਰਿਆ। ਜੇ ਮੁੰਡਾ ਸਵਾਦਾ ਹੋਵੇ ਤੇ ਮੈਨੂੰ ਗੱਲਾਂ ਇੰਨੀਆਂ ਕਰਾਉਣ ਕਾਹਨੂੰ? ਉਹ ਵੀ ਮੈਨੂੰ ਟਕੇ ਟਕੇ ਦੀਆਂ ਗੱਲਾਂ ਸੁਣਾ ਕੇ ਜਾਂਦੀਆਂ। ਨਖੱਤਾ ਤਰਲੇ ਲੈਣਾ ਤੇ ਮੈਂ ਖੋਲ ਦਿੱਤਾ, ਤੂੰ ਉੱਜੜ ਗਿਆ, ਮੈਨੂੰ ਧੱਕਾ ਮਾਰ ਕੇ ਤੂੰ ਉੱਜੜ ਗਿਆ। ਦੱਸ ਇਹ ਗੋਲੀ ਵੱਜਣੇ ਬਾਹਰ ਪਤਾ ਨੀ ਕਿਹੜੀ ਖੇ ਖਾਣੀ ਜਾ ਕੇ।
ਹਾਏ ਵੇ ਰੱਬਾ, ਹਾਏ ਕੀ ਕਰਾਂਗੇ? ਹਾਏ ਹਾਏ, ਫੋਨ ਚੁੱਕ ਲਾ ਹੁਣ ਤੂੰ ਹੀ। ਮੰਮੀ ਫੋਨ ਨਹੀਂ ਚੁੱਕਣ ਡਿਆ।
ਆਏ ਕਿਤੇ ਰਾਹ 'ਚ ਟੱਕਰ ਪਏ ਨੂੰ।
ਹਾਏ ਵੇ ਰੱਬਾ,
ਨਹੀਂ ਤੇ ਮੈਂ ਜਾਵਾਂ ਗੁਰਮੀਤ, ਵੇਖ ਕੇ ਆਵਾਂ।
ਉਹ ਮਾਤਾ ਹੁਣ ਬੈਠੀ ਰਹੋ ਚੁੱਪ ਕਰਕੇ, ਜੋ ਹੋਣਾ ਸੀ ਉਹ ਤੇ ਕਰਤਾ ਤੂੰ।
ਨਹੀਂ ਮੈਂ ਕੀ ਮਾੜਾ ਕਰਤਾ? ਉਹੋ ਹੀ ਗੱਲ ਤੂੰ ਹੀ ਕਰਤਾ। ਤੂੰ ਵੇਖਦੀ ਉਹਦੀ ਹਾਲਤ, ਤੈਨੂੰ ਪਤਾ ਲੱਗਦਾ।
ਮੰਮੀ ਗੱਲਾਂ ਨੂੰ ਸਮਝ। ਮੰਮੀ ਸਾਡਾ ਤੇ ਦਿਮਾਗ ਪਾਗਲ ਹੋਇਆ ਪਿਆ, ਸਾਨੂੰ ਤੇ ਅੱਗੇ ਸਮਝ ਨਹੀਂ ਆਉਂਦੀ। ਤੁਹਾਨੂੰ ਤੁਸੀਂ ਖੁੱਲਿਆ ਕਿਉਂ? ਤੁਸੀਂ ਉਹਦੀਆਂ ਗੱਲਾਂ 'ਚ ਕਿਉਂ ਆਏ?
ਆ ਇਹਨਾਂ ਨੇ ਅੰਦਰੇ ਮਰ ਜਾਣਾ ਜਿੱਦਾਂ ਤਰਲੇ ਲੈਣ ਡਿਆ ਵਾ।
ਨਹੀਂ, ਮੈਂ ਮਾਂ ਵਾਂ ਮਾਤਾ, ਮੈਨੂੰ ਨਹੀਂ ਪਤਾ ਸੀ ਉਹਨੇ ਰਹਿਣਾ ਕਿ ਮਰਨਾ ਵਾ। ਉਹਦਾ ਪਿਓ ਆ ਕੇ ਗਿਆ ਨਾ ਖੋਲੋ, ਦਵਾਈ ਦਵਾਉਣ ਵਾਸਤੇ ਹੀ ਗਿਆ ਵਾ, ਡਾਕਟਰ ਨੂੰ ਲੈਣ ਹੀ ਗਿਆ ਵਾ।
ਹਾਏ ਨਹੀਂ, ਮੈਨੂੰ ਤਰਲੇ ਲੈਂਦਾ, ਮੈਨੂੰ ਕਹਿੰਦਾ ਮੈਂ ਮਾਤਾ ਨਹੀਂ ਕਿਤੇ, ਦਾਦੀ ਨਹੀਂ ਕਿਤੇ ਜਾਂਦਾ ਤੇ ਮੈਨੂੰ ਕੀ ਪਤਾ ਉਹਨੇ ਭੱਜ ਜਾਣਾ ਵਾ।
ਬਸ ਕਰ, ਬਸ ਕਰ ਮਾਤਾ ਹੁਣ। ਮੰਮੀ ਬਸ ਕਰ ਹੁਣ, ਐਵੇਂ ਨਾ ਖਪੀ ਜਾ, ਹੁਣ ਜੋ ਹੋਊ ਵੇਖੀ ਜਾਊ। ਮੈਨੂੰ ਨਹੀਂ ਲੱਗਦਾ ਮੇਰਾ ਪੁੱਤ ਹੁਣ ਬਚੂ, ਮੇਰਾ ਪੁੱਤ ਨਸ਼ੇ ਚੋਂ ਬਾਹਰ ਨਿਕਲੂ। ਹਾਏ ਵੇ ਰੱਬਾ, ਕਿਹੜੀਆਂ ਸਾਡੇ ਤੇ ਭਾਰੀਆਂ ਪਾਤੀਆਂ ਈ। ਕੀ ਕਰਾਂ ਮੈਂ? ਮੈਂ ਮੰਮੀ ਕਿਹੜੇ ਖੂਹ ਚ ਪੈ ਜਾ? ਮੰਮੀ ਮੈਂ ਤਾਂ ਜੀਂਦੀ ਮਰ ਗਈ ਆ, ਮੈਂ ਕੀ ਕਰਾਂ?
ਕੀ ਕਰਾਂ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਡਾਕਟਰ ਕਹਿੰਦਾ ਉਹ ਤੂੰ ਕਿੱਧਰ ਚੱਲਿਆ ਵਾ?
ਡੈਡੀ
ਇੱਧਰ ਆ, ਮੁੜ ਕੇ ਆ ਘਰ ਨੂੰ, ਘਰ ਨੂੰ ਮੁੜ ਕੇ ਆ। ਚੱਲਿਆ ਕਿੱਧਰ ਵਾ ਤੂੰ?
ਕਿਤੇ।
ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੇ ਚੱਕਰ 'ਚ ਮੈਂ ਕਿੱਧਰ ਤੁਰਿਆ ਫਿਰਦਾ ਵਾਂ ਤੇ ਤੈਨੂੰ ਛੱਡਿਆ ਕਿੰਨੇ ਆ?
ਨੀ ਬੋਲ ਬੋਲ ਕੇ ਤੇਰਾ ਮੂੰਹ ਸੁੱਕ ਗਿਆ, ਜਾ ਘੁੱਟ ਪਾਣੀ ਪੀ ਆ ਤੂੰ।
ਮੰਮੀ ਮੈਨੂੰ ਪਾਣੀ ਨਹੀਂ ਲੰਘਦਾ। ਮੰਮੀ ਜ਼ਹਿਰ ਹੈਗਾ ਮਾਸਾ ਤੇ ਮੈਨੂੰ ਦੇ ਦੇ, ਮੈਂ ਪਾਣੀ ਪੀ ਕੇ ਕੀ
ਮੰਮੀ ਨੇ ਦੱਸ ਜ਼ਹਿਰ ਅੰਦਰ ਪਾ ਕੇ ਰੱਖਿਆ, ਮੰਮੀ ਤੈਨੂੰ ਜ਼ਹਿਰ ਦੇ ਦੇ।
ਚੱਲ ਚੱਲ,
ਹੈਂ?
ਮੈਂ ਪਾਣੀ
ਇਹਨੂੰ ਖੋਲਿਆ ਕਿੰਨੇ? ਇਹਨੂੰ ਖੋਲਿਆ ਕਿੰਨੇ ਆ? ਇੱਥੇ ਬਹਿ ਤੂੰ, ਇੱਥੇ ਬਹਿ ਤੂੰ।
ਕਿੱਥੋਂ ਮਿਲਿਆ ਤੁਹਾਨੂੰ ਇਹ?
ਮਨੀ ਇਹ ਕਿੱਥੇ ਸੀ?
ਹੁਣ ਸਿਰੋਂ ਲੰਘ ਗਿਆ ਮਾਤਾ ਪਾਣੀ। ਮੇਰੀ ਸੁਣ ਲੈ ਗੱਲ, ਆ ਚਾਬੀ ਰਹੂ ਮੇਰੇ ਕੋਲ, ਤੂੰ ਕਰ ਦੇਣੀ ਆ ਤਰਸ ਤੇ ਤੁਸੀਂ ਲੱਗਦਾ ਕਿਸੇ ਨਾ ਕਿਸੇ ਖੋਲਿਆ, ਘਰੋਂ ਬਾਹਰ ਨਿਕਲ ਜਾਣਾ ਹੁਣੇ ਤੇ ਇਹਨੇ ਫੇਰ ਮਾੜੀਆਂ ਢਾਣੀਆਂ ਚੱਲ ਜਾਣਾ ਸੀ ਮਾਤਾ।
ਕਿੰਨੇ ਨਾ ਕਿਸੇ ਨੇ ਨਹੀਂ ਖੋਲਿਆ ਪੁੱਤ, ਮੈਂ ਹੀ ਖੋਲ ਬੈਠੀ, ਬੜੇ ਤਰਲੇ ਲੈਣ ਡਿਆ ਸੀ ਅੰਦਰ, ਪਾਣੀ ਨੂੰ ਮੂੰਹ ਸੁੱਕ ਗਿਆ, ਮੈਂ ਤੱਤੇ ਨੂੰ ਕੁਛ ਹੋ ਨਾ ਜਾਵੇ, ਮੇਰੇ ਕੋਲ ਨਹੀਂ ਵੇਖਿਆ ਗਿਆ ਤਰਫ ਦਾ, ਮੈਂ ਤਾਂ ਪਾਣੀ ਦੇ ਦਿੱਤਾ ਤੇ ਮੁੜ ਕੇ ਮੈਨੂੰ ਲਾਡ ਕਰਨ ਲੱਗ ਪਿਆ, ਮੈਨੂੰ ਖੋਲ ਦੇ ਦਾਦੀ ਖੋਲ ਦੇ, ਤੇ ਮੈਂ ਬੁਰਿਆ ਪਾਪਾ ਨੂੰ ਖੋਲਤੀ, ਆਂਦਾ ਮੇਰੇ ਥੱਲੇ ਠੰਡ ਬੜੀ ਲੱਗਣ ਡਈ, ਮੈਨੂੰ ਮੰਜੇ ਤੇ ਬਹਿਣਾ। ਮੈਨੂੰ ਕੀ ਪਤਾ ਮੈਨੂੰ ਧੱਕਾ ਮਾਰ ਕੇ ਚੱਲ ਜਾਣਾ ਨੇ।
ਮੇਰਾ ਤਾਂ ਪਹਿਲਾ ਹੀ ਇਰਾਦਾ ਨਹੀਂ ਸੀ ਵੀ ਮਾਤਾ ਕੋਲ ਬਵੇ ਉਹਦੇ।
ਕੋਈ ਗੱਲ ਨਹੀਂ, ਹੁਣ ਅੰਦਰ ਰਹੂ ਨਾ, ਇੱਥੇ ਇੱਥੇ ਰਹੂਗਾ ਅੰਦਰ, ਹੁਣ ਬਾਹਰ ਨਹੀਂ ਨਿਕਲੂਗਾ। ਇਹਦਾ ਹੁਣ ਕੋਈ ਨਾ ਕੋਈ ਇਲਾਜ ਕਰਨਾ ਹੀ ਪੈਣਾ। ਮਾਤਾ ਮੇਰੀ ਸੁਣ ਲੈ ਗੱਲ, ਮੇਰੇ ਕੋ ਹੁਣ ਇਹ ਘਰ 'ਚ ਨਹੀਂ ਰਿਹਾ ਜਾਂਦਾ, ਨਾ ਇਹਨੇ ਇਹ ਘਰ 'ਚ ਸੁਧਰਨਾ ਹੀ ਆ। ਮੇਰੀ ਸੁਣ ਲੈ ਗੱਲ, ਗਿਆਨ ਦਾ ਘਰ ਵਿਹਲਾ ਪਿਆ ਵਾ ਬੰਬੀ ਤੇ, ਉੱਥੇ ਚੱਲਦੇ ਆ। ਤੁਸੀਂ ਜਾਣਾ ਮੇਰੇ ਨਾਲ ਚੱਲੋ, ਨਹੀਂ ਜਾਣਾ ਤੇ ਮੈਂ ਤੇ ਗੁਰਮੀਤ ਆਪਣੇ ਪੁੱਤ ਨੂੰ ਲੈ ਕੇ ਕੁੜੀ ਚੱਲੇ ਆ, ਉੱਥੇ ਹੀ ਰਹਿ ਲਾਂਗੇ, ਉੱਥੇ ਜਿੱਦਾਂ ਸਾਡੇ ਕੋਲ ਖਾਧੀ ਜਾਊ ਉਦਾਂ ਖਾ ਲਾਂਗੇ।
ਨਹੀਂ ਨਹੀਂ ਨਹੀਂ, ਆਪਾਂ ਜਾਣਾ ਵਾ, ਆਪਾਂ ਚੱਲਦੇ ਆ। ਮੰਮੀ ਸਾਡੇ ਨਾਲ ਚੱਲੇਂਗੀ ਨਾ? ਹਾਂ ਕਰ ਕਿ ਨਹੀਂ?
ਚੱਲੂਗੀ ਮੈਂ ਤੁਹਾਡੇ ਨਾਲ ਹੀ, ਪਰ ਰਘਬੀਰ ਨੂੰ ਤਾਂ ਪੁੱਛ ਲੈਂਦੇ, ਉਹ ਤਾਂ ਪੁੱਤ ਤੁਹਾਡੇ ਵੱਲ ਹੀ, ਉਹ ਕਿਹੜਾ ਉਹਦਾ ਸਾਥ ਦੇਣ ਡਿਆ ਵਾ, ਉਹਨੂੰ ਤਾਂ ਪੁੱਛ ਲੈਂਦੇ।
ਮੇਰਾ ਮੰਮੀ ਮੇਰੀ ਸੁਣੋ ਗੱਲ, ਮੇਰੇ ਕੋਲ ਨਹੀਂ ਪੁੱਛਿਆ ਜਾਣਾ ਵੀਰ ਨੂੰ, ਉਹਨੇ ਨਹੀਂ ਮੰਨਣਾ, ਨਾ ਮੈਂ ਉਹਨੂੰ ਪੁੱਛਣਾ ਵਾ। ਤੁਸੀਂ ਮੇਰੀ ਸੁਣੋ ਗੱਲ, ਜਾਣਾ ਤੇ ਚੱਲੋ, ਨਹੀਂ ਤੇ ਮੈਂ ਨਹੀਂ ਰਹਿਣਾ ਇਸ ਘਰ ਦੇ ਵਿੱਚ।
ਮੰਮੀ ਉਹ ਬੱਚਿਆਂ ਵਾਲੀਆਂ ਗੱਲਾਂ ਨਾ ਕਰੋ, ਪੁੱਛਣ ਪੁੱਛਣ ਵਾਲੀਆਂ ਗੱਲਾਂ ਨਹੀਂ ਰਹਿ ਗਈਆਂ। ਮੰਮੀ ਹੁਣ ਆਪਾਂ ਭਾਜੀ ਨੂੰ ਨਹੀਂ ਪੁੱਛ ਸਕਦੇ, ਭਾਜੀ ਆਖਣਗੇ ਵੀ ਤੁਸੀਂ ਘਰੋਂ ਚੱਲ ਜਾਓ। ਭਾਜੀ ਨਹੀਂ ਸਾਡਾ ਸਾਥ ਛੱਡਦੇ ਤੇ ਨਾ ਆਂਦੇ ਤੁਸੀਂ ਮੇਰਾ ਛੱਡੋ ਨਾ ਮੈਂ ਤੁਹਾਡਾ ਛੱਡਾਂ। ਪਰ ਨਹੀਂ, ਆਹ ਮਨੀ ਗੱਲ ਤੁਹਾਡੀ ਠੀਕ ਆ, ਜਾਣਾ ਤੇ ਜਾਣਾ ਬਸ ਤੁਸੀਂ। ਮੈਂ ਤੇ ਆਨੀ ਆ ਜਿਹੜਾ ਕੱਲ ਜਾਣਾ ਬੇਸ਼ੱਕ ਅੱਜ ਚੱਲੋ, ਮੈਂ ਇੱਕ ਮਿੰਟ ਨਹੀਂ ਇੱਥੇ ਰਹਿ ਸਕਦੀ। ਮੈਂ ਉਹ ਜਨਾਨੀ ਦੇ ਮੱਥੇ ਲੱਗਣਾ ਨਹੀਂ ਚਾਹੁੰਦੀ ਜਿਹਨੇ ਮੇਰਾ ਘਰ ਉਜਾੜਤਾ, ਮੇਰਾ ਪੁੱਤ ਪੁੱਠੀ ਚਾਟੇ ਲਾਤਾ। ਮੈਂ ਨਹੀਂ ਜੇ ਰੁਕਣਾ ਇੱਥੇ।
ਰੁਕਣਾ ਤੇ ਮੈਂ ਵੀ ਨਹੀਂ ਚਾਹੁੰਦਾ, ਕੀ ਕਰਾਂ ਹੁਣ?
ਮੈਂ ਨਹੀਂ ਮੱਥੇ ਲੱਗਣਾ ਉਹਦੇ ਮੱਥੇ ਲੱਗਣਾ। ਜੇ ਮੈਂ ਉਹਦੇ ਮੱਥੇ ਲੱਗੀ ਤੇ ਮੇਥੋਂ ਕੁਝ ਹੋ ਜਾਣਾ ਜੇ, ਮੈਂ ਉਹਦਾ ਗਲ ਘੁੱਟ ਦੇਣਾ ਜੀ।
ਨਹੀਂ ਨਹੀਂ, ਤੂੰ ਗੁਰਮੀਤ ਚੱਲ, ਆਪਾਂ ਉੱਥੇ ਚੱਲਦੇ ਆਂ, ਰੁੱਖੀ ਖਾ ਲਾਂਗੇ, ਮਿੱਸੀ ਖਾ ਲਾਂਗੇ, ਆਪਣੇ ਪੁੱਤ ਤੇ ਆਪਣੇ ਅੱਖਾਂ ਦੇ ਮੂਹਰੇ ਹੋਊਗਾ ਨਾ।
ਤੁਸੀਂ ਉਹ ਰੁੱਖੀ ਮਿੱਸੀ ਦੀ ਟੈਨਸ਼ਨ ਨਾ ਲਓ, ਮੈਂ ਇੱਕ ਟਾਈਮ ਦੀ ਖਾ ਲੂੰਗੀ, ਮੈਂ ਜਿੱਦਾਂ ਮਰਜ਼ੀ ਗੁਜ਼ਾਰਾ ਕਰ ਲੂੰਗੀ, ਪਰ ਮੈਂ ਇਹ ਜਨਾਨੀ ਨਾਲ ਨਹੀਂ ਹੁਣ ਰਹਿਣਾ।